ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ, ਬਸ ਸਕੂਲ ਚੱਲੇ ਸੀਗੇ। ਆਪਦੇ ਡੈਡੀ ਨੂੰ ਕਹਿੰਦੀ ਚੜਾ ਕੇ ਆ ਸਾਨੂੰ ਵੈਨ ਦੇ ਉੱਤੇ, ਉੱਤੇ ਨਹੀਂ ਵੈਨ 'ਚ। ਕਹਿੰਦੇ ਹੋਣਗੇ ਅਮਰੂਦ ਤਾਂ ਮੁੱਕ ਗਏ, ਰੋਜ਼ ਫਿਰ ਕੀ ਲੈਣ ਆਉਂਦੀ ਹੈ। ਇੱਕ ਲੱਗਿਆ ਸੀ, ਉਹ ਵੀ ਕੋਈ ਤੋੜ ਕੇ ਖਾ ਗਿਆ। ਤੇ ਮੌਸਮ ਹੈ ਜਿਹੜਾ ਬਈ ਹਵਾ ਤਾਂ ਜਮਾਂ ਨਹੀਂ ਚੱਲਦੀ, ਹੁਮਸ ਜੀ ਆ ਤੇ ਕਿਣਮਿਣ ਕਾਣੀ ਜੀ ਹੈ ਜਿਹੜੀ, ਜਿਵੇਂ ਆਪਾਂ ਕਹਿ ਸਕਦੇ ਹਾਂ, ਹੋਈ ਜਾਂਦੀ ਆ। ਦੇਖੋ ਗੱਡੀ ਤੇ ਦਿਖਾਈ ਦਿੰਦੀਆਂ ਹੋਣਗੀਆਂ ਤੁਹਾਨੂੰ ਕਣੀਆਂ। ਚਲ ਆ ਜੇ ਮੀਂਹ, ਵਧੀਆ, ਮਾੜੀ ਮੋਟੀ ਠੰਡ ਵਰਤੂਗੀ, ਗਰਮੀ ਬਹੁਤ ਪੈ ਰਹੀ ਹੈ ਦੋ ਦਿਨਾਂ ਦੀ। ਕੀ ਕੁਛ ਗਾਰੇ ਦੁੱਗਰਿਆ ਪਿਆ? ਕੀ ਹੈ ਇਹਦੇ ਕੋਲੇ? ਕੀ ਹੈ ਇਹਦੇ ਕੋਲੇ? ਹਾਂ, ਪਹਿਲਾਂ ਬਣਾਇਆ ਦਾ ਸੀ ਉਲਟੀਆਂ ਕੌਣ ਕਰਦਾ ਹੁੰਦਾ?
ਕਰਕੇ ਦਿਖਾਈ ਮੜੀ ਜੀ।
ਆ ਸਾਰਾ ਘਾਹ ਫੂਸ ਪੱਟਣ ਵਾਲਾ, ਆ ਘਾਹ ਫੂਸ ਪੱਟਣ ਵਾਲਾ।
ਜੈਸਮੀਨ।
ਹਾਂਜੀ, ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਪੱਠੇ ਵਗੈਰਾ ਦਿੱਤੇ ਪਾਪੇ ਨੇ ਪਾ, ਤੇ ਮੈਂ ਪਸ਼ੂ ਬੰਨਣ ਲੱਗੀ ਸੀਗੀ ਤੇ ਮਸ਼ੀਨ ਵਿੱਚ ਵੀ ਕੱਪੜੇ ਕੁੱਪੜੇ ਪਾਤੇ ਸੀਗੇ, ਕੰਮ ਸਟਾਰਟ ਕਰਤਾ ਸੀਗਾ। ਹੁਣ ਪੀਤੀ ਸੀ ਘੁੱਟ ਚਾਹ, ਦੁੱਧ ਪੀ ਕੇ ਆਂਦਾ ਸੀ। ਚਾਹ ਚੂਹ ਨੂੰ ਤੇ ਜੀ ਨਹੀਂ ਕਰਦਾ। ਤੇ ਆਪਾਂ ਪਸ਼ੂ ਬੰਨ੍ਹਦੇ ਸੀ। ਮੂੰਹ ਆ ਜਾ। ਅੱਜ ਇੰਨੀ ਕੁ ਜ਼ਿਆਦਾ ਗਰਮੀ ਹੈ। ਮੈਂ ਪਤਾ ਨਹੀਂ ਕਿਹਦਾ ਸਟੇਟਸ ਦੇਖਿਆ ਸੀਗਾ, ਮੈਡਮ ਦੱਸੀ ਜਾਂਦੀ ਸੀਗੀ ਕੋਈ ਜੈਤੋ ਮੀਂਹ ਪਈ ਜਾਂਦਾ ਸੀ। ਇੱਥੇ ਤਾਂ ਕੁਛ ਨਹੀਂ ਹੈਗਾ ਗਾ, ਧੁੱਪ ਤੇ ਇੰਨੀ ਜ਼ਿਆਦਾ ਗਰਮੀ ਹੈ ਨਾ, ਪੱਤਾ ਵੀ ਨਹੀਂ ਹਿਲਦਾ ਜੇ ਇੰਨੀ ਜ਼ਿਆਦਾ ਗਰਮੈਸ਼ ਹੈ। ਵੈਸੇ ਪਸ਼ੂ ਵਿਚਾਰੇ ਹੁਣ ਤਾਂ ਪੱਖੇ ਥੱਲੇ ਉੱਥੇ ਵਧੀਆ ਖੜੇ ਆ, ਇੱਥੇ ਬੰਨਣ ਨੂੰ ਜੀ ਨਹੀਂ ਕਰਦਾ, ਪਰ ਬੰਨਣੇ ਪੈਣਗੇ ਪੱਠਿਆਂ ਤੇ। ਚਲੋ ਜੀ, ਬੰਨ੍ਹ ਦਈਏ ਪਸ਼ੂ ਆਪਾਂ, ਫਿਰ ਨਾਲੇ ਮਸ਼ੀਨ ਚੋਂ ਕੱਪੜੇ ਵਗੈਰਾ ਕੱਢਾਂਗੇ। ਵੀਡੀਓ ਕਾਲ ਕੀਤੀ ਸੀ ਭੂਆ ਨੂੰ
ਅੱਛਾ।
ਜਦੋਂ ਇਹ ਉੱਥੇ ਬੈਠੇ ਸੀਗੇ।
ਅੱਛਾ।
ਹਾਏ, ਉਧਰੋਂ ਤਾਂ ਹੁਣ ਮਸ਼ੀਨ 'ਚ ਅੱਧੇ ਕੱਪੜੇ ਧੋਤੇ ਗਏ ਤੇ ਲਾਈਟ ਗਈ ਭੱਜ। ਹਾਏ ਰੱਬਾ।
ਇਹ ਪਤਾ ਨੀ ਕਿਹੜੇ ਵੇਲੇ ਦੀ ਜਾਂਦੇ ਜਾਂ ਵੱਡੇ ਦੁਪਹਿਰੇ ਬਹਿ ਜਾ ਕਰਨ ਨਹੀਂ ਜਾਂਦੇ ਹੁੰਦੇ।
ਬੀਬੀ ਨਹੀਂ ਬਸ ਭੈਣੇ, ਜਿੰਨਾ ਚਿਰ ਲਾਈਟ ਨਹੀਂ ਆਉਂਦੀ ਅਸੀਂ ਨੀ ਧਾਰ ਕੱਢਦੇ, ਰਿੰਗੀ ਚੱਲ।
ਹੋਰ ਉੱਥੇ ਬਾਹਰ ਧਰਨਾ ਪਊ ਔਖਾ।
ਉੱਥੇ ਕਿਹੜਾ ਮਰੇ ਹੁਣ, ਇੰਨੀ ਗਰਮੀ ਹੈਗੀ, ਲਾਈਟ ਆਵੇ ਤਾਂ ਫੇਰ ਹੀ ਆ। ਸੱਚ ਮੈਂ ਤਾਂ ਚਾਹ ਗਰਮ ਧਰ ਕੇ ਆਈ ਸੀ ਉਹਨਾਂ ਵਾਸਤੇ। ਸਬਜ਼ੀ ਸੁਬਜੀ ਕਾਹਦੀ ਬਣਾਉਣੀ ਆ? ਫਿਰ ਫਿਰ ਉਹੀ ਹਾਲ ਜਿਹਾ ਹੋ ਗਿਆ ਗਰਮੀ ਜਿਹੇ ਵਾਲਾ, ਹੱਥਾਂ ਦੀ ਰੋਟੀ ਖਾਣ ਨੂੰ ਭੋਰਾ ਜੀ ਨਹੀਂ ਕਰਦਾ। ਹੂੰ ਕੱਲ ਤਾਂ ਜਾਣਾ ਸੀ ਤਾਂ ਇਸ ਵੇਲੇ ਨੂੰ ਸਾਰੇ ਕੰਮ ਕਾਰ ਨਿਬੇੜ ਤੇ ਹਨਾ। ਜਦੋਂ ਬੰਦਾ ਘਰੇ ਹੁੰਦਾ ਉਦੋਂ ਐਂ ਹੁੰਦਾ ਚਲ ਕੋਈ ਨਹੀਂ ਕਰੀ ਚੱਲਾਂਗੇ ਕਰੀ ਚੱਲਾਂਗੇ। ਅੱਜ ਉਹੀ ਸਾਰੇ ਕੰਮ ਕਾਰ ਪਏ ਆ ਹਜੇ, ਭਾਂਡੇ, ਕੱਪੜੇ, ਧਾਰਾਂ।
ਜਾਂਦੀ ਉਹਨਾਂ ਨੂੰ ਤਾਂ ਇੱਧਰੋਂ ਆਉਂਦੀ ਆ, ਆਪਾਂ ਨੂੰ ਇੱਧਰੋਂ ਆਉਂਦੀ ਹੈ ਲਾਈਟ।
ਕੀ
ਆ ਵੀ ਫਿਰ ਆਪਾਂ ਫਿਰ ਇਨਵਰਟਰ ਬੰਦ ਕਰ ਦਿਓ ਕਿ ਉਹਨਾਂ ਨੂੰ ਨਾਲ ਲਾਈਟ ਜਾਊਗੀ।
ਕਿਵੇਂ ਲਾਈਟ ਹੀ ਹੈ ਨਹੀਂ, ਪਾਣੀ ਵੀ ਖਤਮ ਹੋ ਗਿਆ। ਹਾਏ ਮੈਂ ਮਰ ਜਾ। ਆਪੇ ਪਿਆ ਜਾਣਗੇ, ਮੈਂ ਕੀ ਕਰਾਂ। ਮੇਰੇ ਭਾਂਡੇ ਕੱਪੜੇ ਉਧਰੋਂ ਧਾਰਾਂ ਦਾ ਟਾਈਮ ਹੋਇਆ ਪਿਆ। ਸੌਖ ਲਹਿਰ ਨੂੰ ਖਿੱਲਰਿਆ ਪਿਆ। ਗਾਂ ਵਿਚਾਰੀ ਆਪ ਖੁੱਲ ਕੇ ਆ ਗਈ, ਇਹਨੂੰ ਪਿਆਸ ਲੱਗੀ ਸੀ, ਉਹ ਪੀ ਗਈ ਸੀਗੀ। ਆਏ ਬੰਦ ਕਰੀ, ਟੈਂਕੀ ਭਰ ਗਈ। ਕਰੀ ਬੰਦ।
ਉੱਥੇ
ਹਾਂ ਤਾਂ ਵਾਲੀ ਸੁੱਚ ਬੰਦ ਕਰ ਦੇ ਜਲਦੀ। ਲਵੂ ਕਿੱਧਰ ਚੱਲੀ? ਬੰਦ ਕਰ ਦੇ ਪੁੱਤ ਜਲਦੀ।
ਦਾਤੀ
ਦੱਬ ਲਾਵਾਂ ਮੈਂ ਬੈਠ ਕੇ ਚਾਰ ਭਾਂਡੇ ਨਹੀਂ ਮਾਂਜ ਸਕੀ। ਕਦੇ ਕੁਛ ਕਦੇ ਕੁਛ। ਤੇ ਲਾਈਟ ਕੰਮ ਵਧਾਉਂਦੀ ਹੈ। ਲਾਈਟ ਭੱਜ ਗਈ, ਟੈਂਕੀ 'ਚ ਪਾਣੀ ਹੈ ਨਹੀਂ। ਇਹਨਾਂ ਨੇ ਪਹਿਲਾਂ ਆਨਸਰ ਬਣਾ ਕੇ ਖਾਧੀਆਂ, ਮੰਮੀ ਨੇ ਬਣਾ ਕੇ ਦਿੱਤੀਆਂ ਇਹਨਾਂ ਨੂੰ ਸੇਵੀਆਂ ਨਮਕੀਨ। ਉਹ ਮੈਂ ਮਾੜੇ ਜਿਹੇ ਮੂੰਹ 'ਚ ਪਾ ਲਏ, ਮੈਨੂੰ ਉਹੀ ਡਕਾਰ ਜਿਹੇ ਆਈ ਜਾਂਦੇ ਸੜੀ ਜਿਹੇ ਉਹਨਾਂ ਦੇ ਵਿੱਚ ਨਾ। ਉਹ ਮੈਂ ਕਹਣੀ ਐਵੇਂ ਵੀ ਕੀ ਆਏ ਜੇ ਮੈਨੂੰ ਆ ਹੋਈ ਜਾਂਦਾ ਗਾ ਉਹ ਵਿੱਚ ਸੀਗੇ
ਹੋ ਮੇਰਾ ਵੀ ਉਹ ਫਿਰ ਵੀ ਖਾ ਲੈਣੀ ਹੋ।
ਫੇਸ ਜਾ ਉਹ ਫੇਸ ਕਹੀਏ ਨੇ ਮੂੰਹ 'ਚ ਉਹ ਹੋਈ ਜਾਂਦੀ ਹੈ। ਉਹ ਸੀਗੇ ਪੀਜੇ ਵਾਲੇ,
ਕਿਹੜੇ ਪੀਜ਼ੇ ਵਾਲਾ?
ਪੀਜੇ ਵਾਲਾ ਸਮਾਨ ਜਿਹਾ ਪਿਆ ਸੀ ਸਾਰਾ, ਉਹ ਵਿੱਚ ਪਾ ਕੇ ਉਹਨੇ ਉਹ ਖਾਧਾ। ਰੋਟੀ ਸਕੂਲ 'ਚ ਖਾਣੀ ਨਹੀਂ। ਆ ਪਿਆ ਪਰੌਂਠਾ।
ਨਵੂ ਦਾ।
ਹਾਂ ਜਾਂ ਗਾਈ ਨੂੰ ਸੱਟ ਤੱਤਾ ਕਰਕੇ ਕੀ ਖਾਣਾ ਬੀਬੀ ਬੇਹਾ, ਹੁਣ ਗਾਂ ਨੂੰ ਸੱਟਿਆ ਖਾ ਲੂਗੀ।
ਕਰਕੇ ਖਾ ਲਿਓ। ਘਰੇ ਆ ਕੇ ਭੁੱਖ ਭੁੱਖ ਲਾ ਕੇ ਜਾਈ।
ਹਾਂ ਰੋਟੀ ਤਾਂ ਖਾਣੀ ਨਹੀਂ, ਹੋਰ ਕੁਛ ਹੋਵੇ ਇਹਨਾਂ ਨੂੰ ਸਾਰਾ ਦਿਨ।
ਅੱਛਾ ਭੁੱਖ ਮੈਂ ਕਿਹਾ ਕੀ ਚਾਚਾ ਸਵੇਰ ਵਾਂਗੇ
ਨਾਲ ਬਿਸਕੁਟ ਦੀ ਡੱਬੀ ਲੈ ਗਈ।
ਬਿਸਕੁਟ ਰੇਸ ਖਾਈ ਜਾਵੇ ਬਸ ਰੋਟੀਆਂ ਨੇ।
ਹਾਂ ਚਲੋ ਭਾਂਡੇ ਮਾਂਜ ਕੇ ਧਾਰਾਂ ਕੱਢਾਂ, ਫੇਰ ਹੀ ਕੱਪੜੇ ਧੋਵਾਂ। ਅੱਜ ਪੋਚਿਆਂ ਨੂੰ ਤਾਂ ਲੇਟ ਹੋਵਾਂਗੀ ਹੋਵਾਂਗੀ। ਉਧਰੋਂ ਮੇਰੇ ਸਾਰੇ ਜਿੰਨੇ ਰਾਤ ਧੋਤੇ ਮੰਜਾ ਭਰਿਆ ਪਿਆ ਹਜੇ ਸਾਰੇ ਉਹਨਾਂ ਦੇ ਤੈਅ ਮਾਰ ਕੇ ਸਾਂਭਣ ਵਾਲੇ ਨੇ। ਬੀਬੀ ਨੂੰ ਫੜਾਉਣੀ ਹੈਗੀ ਨੇ। ਬੀਬੀ ਨੇ ਮੈਨੂੰ ਲੱਗਦਾ ਹੁਣ ਸਬਜ਼ੀ ਕੱਟਣੀ ਹੋਊਗੀ, ਨਹੀਂ ਤੈਹਾਂ ਮਾਰ ਮਾਰ ਕੇ ਉਹ ਤਾਂ ਸਮਝ ਜਾਂਦੀ। ਹੁਣ ਹੋਰ ਪਾਉਣ ਵਾਲੇ ਹੋ ਗਏ, ਕੱਪੜੇ ਹੀ ਨਹੀਂ ਲੋਟ ਆਉਂਦੇ।
ਹਜੇ ਉਹਦੀਆਂ ਤੇ ਡੈਡੀ ਪਤਾ ਨਹੀਂ ਫੋਟੋਆਂ ਕਢਾ ਕੇ ਲਿਆਇਆ ਕਿ ਕਢਾ ਕੇ ਨਹੀਂ ਲਿਆਇਆ ਗਾ। ਹੁਣ ਖੇਤ ਜਾ ਵੜਨਗੇ, ਆਏਂ ਨਹੀਂ ਕੰਮ ਪੂਰਾ ਹੁੰਦਾ। ਪੁੱਛ ਕੇ ਆ ਜਾ ਤੇ ਡੈਡੀ ਨੂੰ ਫੋਨ ਰੱਖ ਦੇ।
ਲਓ ਜੀ, ਟਾਈਮ ਹੋ ਗਿਆ ਛੇ ਦਾ।
ਛੇ ਵੱਜ ਗਏ, ਮੈਂ ਵੀ ਅੱਜ ਕੱਪੜੇ ਧੋਣ ਲੱਗ ਗਈ।
ਹਾਂ, ਛੇ ਸਵਾ ਛੇ ਦਾ ਟਾਈਮ ਹੋਊਗਾ। ਤੇ ਆਪਾਂ ਚੱਲੇ ਆ ਹੁਣ ਖੇਤ ਨੂੰ ਪੱਠੇ ਲੈਣ। ਤੇ ਰਮਨ ਨੂੰ ਮੈਂ ਕਿਹਾ ਵੀ ਮੈਂ ਕਿਰਾਂ ਤੇਰੇ ਨਾਲ ਵੱਛੀ ਬਣਾ ਜਾਣਾ ਤੇ ਤੂੰ
ਮੈਂ ਦਾਅ ਜਿਹਾ ਲਵਾਉਂਦੀ ਸੀ, ਮੈਂ ਕਿ ਕੱਢ ਹੀ ਲੈਣ।
ਨਹੀਂ ਨਹੀਂ, ਇਸ ਵੇਲੇ ਸਮਾਂ ਦੀ ਤੂੰ ਕੱਢ ਲਿਆ ਕਰ, ਸਵੇਰੇ ਮੈਂ ਕੱਢ ਦਿਆ ਕਰਨਾ, ਕਿਉਂ ਫਿਰ ਐ ਹੱਥ ਨਹੀਂ ਪੈਂਦਾ ਪਸ਼ੂ। ਤੇ
ਸਵੇਰੇ ਫਿਰ ਟਾਈਮ ਨਹੀਂ ਨਾ ਹੁੰਦਾ ਇੰਨਾ।
ਹੂੰ ਪਾਣੀ ਆਪਾਂ ਕਿਰਾ ਇਹਨਾਂ ਨੂੰ ਸਾਰੇ ਪਸ਼ੂਆਂ ਨੂੰ ਦਿੱਤਾ ਪਿਆ। ਤੇ ਰਮਨ ਹੁਣ ਕੱਢ ਲੂਗੀ ਧਾਰ ਤੇ ਆਪਾਂ ਚੱਲਦੇ ਆਂ ਪੱਠੇ ਲੈਣ। ਅੱਜ ਆਪਾਂ ਹੈ
ਗੱਗੂ ਮੈਂ ਰੋਜ਼ ਆ ਜਾਂਦਾ ਨਾ। ਗੱਗੂ ਮੈਂ ਰੋਜ਼ ਆ ਜਾਂਦਾ ਨਾ।
ਹਾਂ, ਗੱਗੂ ਨੇ ਤਾਂ ਐਤਕੀ ਨੱਕ ਨਾਲ ਲੀਕਾਂ ਕਢਾ ਦਿੱਤੀਆਂ। ਹਾਂ ਬੀਬੀ,
ਕੋਈ ਜਿਹਾ ਆਹ ਹੋ ਗਿਆ ਕੋਈ ਕੂੜੇ ਵਾਲਾ।
ਹੋਰ ਉਹੋ ਜਿਹਾ ਹੀ ਆਪਣਾ ਗੋਹੇ ਕੂੜੇ ਵਾਲਾ ਹੋ ਗਿਆ, ਉਹ ਵੀ ਨਹੀਂ ਆਉਂਦਾ। ਅੱਜ ਤੜਕੇ ਰਮਨ ਮੈਨੂੰ ਦਸ ਵੱਜ ਗਏ ਵਾਲੀ ਸੀਗੀ ਇਹ ਵੀ ਫਰਸ਼ ਫਿਰ ਇਹਨਾਂ ਨਵਾਈਆਂ ਗਾਈਆਂ ਨਾ।
ਪੰਗੇ ਆਏ ਨਹੀਂ।
ਉਹ ਤਾਂ ਮੈਂ ਤੜਕੇ ਜਦੋਂ ਮੈਂ ਗਿਆ ਮੈਨੂੰ ਤਾਂ ਫਿਰ ਪਤਾ ਲੱਗਿਆ।
ਲੈ ਗੱਲ ਨਹੀਂ ਲੈ ਇਹ।
ਹੋਰ ਉਹ ਤਾਂ ਜਦੋਂ ਮੈਂ ਸਵੇਰੇ ਗਿਆ ਉਹਦੇ ਕੋਲੇ ਮੈਨੂੰ ਤਾਂ ਫਿਰ ਪਤਾ ਲੱਗਿਆ ਤੇ ਅੱਗੇ ਉਹਦੀ ਤੱਕ ਪੈਰ ਦੁਖੀ ਜਾਂਦਾ। ਮੈਂ ਯਾਰ ਤੁਸੀਂ ਫਿਰ ਜਾਂ ਤਾਂ ਕੋਈ ਪੰਜ ਸੱਤ ਦਿਨ ਆਓ ਹੀ ਨਾ, ਵੀ ਅਸੀਂ ਆਪਦਾ ਛੱਡ ਤਾਂ ਲੱਗੇ ਬੇਫਿਕਰ ਹੋ ਗਏ।
ਹਾਂ, ਮੈਂ ਸੁਦੇਹਾ ਉੱਠ ਕੇ ਮੈਂ ਸੁੱਟ ਲਿਆ ਕਰੂੰਗੀ।
ਹਾਂ
ਹਾਂ, ਤਾਂ ਫਿਰ ਉਹਨਾਂ ਦੀ ਗਲਤ ਗੱਲ ਹੈਗੀ, ਐਂ ਥੋੜੀ ਹੁੰਦਾ ਗਾ ਗਾ।
ਹੋਰ ਵੀ ਜਾਂ ਤੁਸੀਂ ਆਪਦਾ ਕੋਈ ਬੰਦਾ ਲਾ ਲਓ ਦਸ ਦਿਨ, ਹੈ ਕਿ ਨਹੀਂ?
ਐ ਤੁਸੀਂ ਹਾਂ, ਫਿਰ ਬੰਦਾ ਰੱਖ ਲਓ।
ਉਹ ਨਾ ਬੰਦਾ ਛਿੱਕੜ ਨੂੰ ਕੋਈ ਹੋਕਾ ਦਵਾ ਦਿਆ ਕਰਨ ਜਾਂ ਕੋਈ ਫੋਨ ਕਰ ਦਿਆ ਕਰੇ ਵੀ ਭਾਈ ਮੈਂ ਆਉਂਦਾ ਨਹੀਂ।
ਹਾਂ, ਦੱਸਣ ਦਾ ਤਾਂ ਹੱਕ ਹੀ ਆ ਬੰਦਾ। ਉਹੀ ਗੱਲ ਹੈ, ਆਪਾਂ ਹੋਰ ਸੁਦੇਹਾ ਉੱਠ ਕੇ ਸੁਦੇਹਾ ਕਰ ਦਈਏ ਕੰਮ, ਫਿਰ ਤੁਹਾਨੂੰ ਕਿਹੜਾ ਸੌਖਾ ਗਾ ਫਿਰ ਇਕੱਲੇ ਜਾਣੇ ਨੂੰ ਮੁੜ ਕੇ ਕਰਨਾ।
ਕਰ ਦਈਏ। ਹਾਂ, ਹੁਣ ਮੈਂ ਉਹਨੂੰ ਹੁਣ ਫੋਨ ਕਰਕੇ ਪੁੱਛੂੰਗਾ ਵੀ ਭਾਈ ਤੜਕੇ ਆਏਂਗੇ ਤਾਂ ਤਾਂ ਦੱਸ, ਨਹੀਂ ਅਸੀਂ ਆਪਦਾ ਛੱਟ ਲਾਂਗੇ।
ਹਾਂ, ਤਾਂ ਕੱਟਣ ਦੀ
ਹੋਰ ਕੀ ਆ ਯਾਰ। ਚਲੋ ਆਪਣੇ YouTube channel ਦੇ ਸਬਸਕ੍ਰਾਈਬਰ ਵੀ ਆਖਣਗੇ ਵੀ ਇਹ ਤਾਂ ਇਹਨਾਂ ਦਾ ਤਾਂ ਇਹੀ
ਹੋਰ
ਕਲੇਸ਼ ਚੱਲੀ ਜਾਂਦਾ ਰਹਿੰਦਾ, ਕਦੇ ਕਿਹਦੇ ਨਾਲ ਕਦੇ ਕਿਹਦੇ ਨਾਲ। ਕਰਗੇ ਕੀ ਯਾਰ। ਕਿੱਧਰੋਂ ਆਇਆ ਮੋਟੇ? ਲਓ ਜੀ, ਹੁਣ ਆਪਾਂ ਚੱਲਦੇ ਆਂ ਖੇਤ ਪੱਠੇ ਲੈਣ।
ਹਾਂਜੀ, ਇੱਥੇ ਟਾਈਮ ਸੀਗਾ ਸਾਢੇ ਕੁ ਪੰਜ, ਪੌਣੇ ਛੇ ਦਾ, ਤੇ ਬੀਬੀ ਸਬਜ਼ੀ ਕੱਟੀ ਜਾਂਦੀ ਸੀਗੀ ਤੇ ਮੈਂ ਧੋਈ ਜਾਂਦੀ ਸੀਗੀ ਕੱਪੜੇ। ਤੇ ਅੱਜ ਥੋੜ੍ਹਾ ਜਿਹਾ ਮੌਸਮ ਜਾਣੀ ਕਿ ਉਂਝ ਤਾਂ ਗਰਮੀ ਬਹੁਤ ਜ਼ਿਆਦਾ ਸੀ ਹੈ ਨਾ, ਸ਼ਾਮ ਜਿਹੇ ਨੂੰ ਧੁੱਪ ਜਿਹੀ ਸੀਗੀ, ਜਾਣੀ ਕਿ ਬੱਦਲਵਾਈ ਹੈ ਨਹੀਂ ਸੀਗੀ। ਮੈਂ ਚਲ ਮੈਂ ਕੱਪੜੇ ਆ ਜਿਹੜੇ ਬਾਹਰ ਹੀ ਰੱਖ ਦਿੰਦੀ ਹਾਂ, ਕਿਉਂਕਿ ਜਿਹੜੇ ਕੱਲ੍ਹ ਦੇ ਧੋਤੇ ਹੋਏ ਸੀਗੇ ਸਾਰੇ ਮੰਜੇ ਭਰਿਆ ਪਿਆ ਸੀਗਾ, ਨਾ ਤਾਂ ਪ੍ਰੈਸ ਹੋਏ ਸੀਗੇ ਹਜੇ ਤੱਕ ਅਤੇ ਨਾ ਹੀ ਉਹਨਾਂ ਦੀਆਂ ਤਹਿਆਂ ਵਗੈਰਾ ਵੱਜੀਆਂ ਸੀਗੀਆਂ। ਅਤੇ ਤਾਂ ਕਰਕੇ ਮੈਂ ਆਖਿਆ ਚੱਲ ਅੱਜ ਜਿੰਨੇ ਕੱਪੜੇ ਹੈ ਨਾ ਚਿੱਟੇ ਚੁੱਟੇ, ਕੋਈ ਇੱਕ ਅੱਧਾ ਜਾਂ ਸੂਟ ਹੁੰਦਾ ਬੱਚਿਆਂ ਦੇ, ਹੈਂਕੀ ਵਗੈਰਾ ਹੁੰਦੇ, ਉਹ ਪਾ ਰੱਖ ਦਈਦੇ ਅੰਦਰ, ਅਤੇ ਬਾਕੀ ਸਾਰੇ ਜਿਹੜੇ ਕੱਪੜੇ ਸੀਗੇ ਪਾ ਤੇ ਬਾਹਰ ਸੁੱਕਣੇ। ਅਤੇ ਸ਼ਾਮ ਜਿਹੇ ਨੂੰ ਇੰਨਾ ਕੁ ਚਾਰੇ ਕੁ ਪਾਸੇ ਹੈ ਨਾ ਕੰਮ ਜੇ ਹੋ ਜਾਂਦੇ ਆ, ਇੱਕ ਕੱਪੜੇ ਹੁਣ ਗਰਮੀ ਇੰਨੀ
ਪਰ ਮੈਨੂੰ ਐ ਯਾਰ ਢਾਈ
ਗਰਮੀ ਇੰਨੀ ਕੁ ਜ਼ਿਆਦੇ ਹੋਣ ਕਰਕੇ ਨਾ ਸਾਰਿਆਂ ਦੇ ਟੋਟਲੀ ਦੋ ਦੋ ਸੂਟ ਤਾਂ ਜਿਹੜੇ ਹੋ ਹੀ ਜਾਂਦੇ ਆ। ਅਤੇ ਤਾਂ ਕਰਕੇ ਹੁਣ ਆਪਾਂ
ਛੱਬੀ
ਵੀ ਇਹੋ ਜਿਹਾ ਵੀ ਆਪਾਂ ਮਿਸ ਨਹੀਂ ਕਰ ਸਕਦੇ ਨਾ ਕੱਪੜੇ ਧੋਣ ਬੰਦੋਂ, ਕਿਉਂਕਿ ਇੱਕ ਦੇਖੋ ਤੁਸੀਂ, ਇੱਕ ਦਿਨ ਪਹਿਲਾਂ ਵੀ ਮੈਂ ਰਾਤ ਨੂੰ ਉਹਦੇ ਧੋਤੇ ਸੀਗੇ ਸ਼ਹਿਰੋਂ ਆ ਕੇ, ਅਤੇ ਤੜਕੇ ਜਦੋਂ ਨੂੰ ਸਕੂਲੋਂ ਆਈ ਉਦੋਂ ਨੂੰ ਇੰਨੇ ਜ਼ਿਆਦਾ ਕੱਪੜੇ ਹੋ ਗਏ, ਕਿਉਂਕਿ ਗਰਮੀ ਕਰਕੇ ਬੁਰਾ ਹਾਲ ਆ। ਹੁਣ ਆਹ ਮਹੀਨਾ ਡੇਢ ਮਹੀਨਾ ਤਾਂ ਬਸ ਆਹੀ ਹਾਲ ਰਹਿਣਾ ਗਾ ਗਰਮੀ ਦਾ ਕਰਕੇ। ਬਸ ਐਂ ਜਿਹੜੇ ਕੰਮ ਕਾਰ ਆ ਚੱਲੀ ਜਾਂਦੇ, ਚਲੋ ਧਾਰਾਂ ਧੂਰਾਂ ਦਾ ਪਹਿਲਾਂ ਕੰਮ ਨਿਬੇੜ ਲਈਦਾ, ਮੁੜ ਕੇ ਚੱਲ ਕੱਪੜਿਆਂ ਦਾ ਵਿੱਚ ਦੀ ਝਾੜੂ ਪੋਚਾ ਹੋ ਜਾਂਦਾ। ਫਿਰ ਜਦੋਂ ਸੁਬਾਹ ਤਾਂ ਝਾੜੂ ਪੋਚੇ ਦਾ ਨਾ ਤਾਂ ਕੱਪੜਿਆਂ ਦਾ ਹੋਵੇ ਨਾ ਹੋਵੇ ਝਾੜੂ ਪੋਚੇ ਦਾ, ਸ਼ਾਮ ਨੂੰ ਆ ਫਿਰ ਜਿਹੜੇ ਸਾਰੇ ਕੰਮ ਹੁੰਦੇ ਹੈਗੇ। ਅਤੇ ਆ ਕੇ ਤਾਂ ਵੀ ਥੱਕ ਵੀ ਜਾਈਦਾ ਗਾ ਹੈ ਨਾ, ਆ ਕੇ ਤਾਂ ਘੰਟਾ ਸੌਂਦੇ ਹਾਂ। ਪੌਣੇ ਕੁ ਚਾਰ ਦੇ ਨੇੜੇ ਜਿਹੜੇ ਮੈਂ ਕੱਪੜੇ ਮਸ਼ੀਨ 'ਚ ਪਾਉਣੇ ਆ, ਅਤੇ ਇਹ ਤੋਂ ਬਾਅਦ ਬਸ ਫਿਰ ਕੰਮ ਸਟਾਰਟ ਹੋ ਜਾਂਦੇ ਆ। ਫੇਰ ਨਹੀਂ ਨੌ, ਜਿਵੇਂ ਕਹਿੰਦੇ ਹੁੰਦੇ ਆਪਾਂ ਚਾਰ ਵਜੇ ਤੋਂ ਲੈ ਕੇ ਨੌ ਸਵਾ ਨੌ ਵਜੇ ਤੱਕ ਨਹੀਂ ਅੱਡੀ ਲੱਗਦੀ ਹੈਗੀ ਗੀ, ਫਿਰ ਤਾਂ ਤੁਰੇ ਫਿਰਦੇ ਆ, ਕੰਮ ਕਾਰ ਆ ਜਿਹੜੇ ਚੱਲੀ ਜਾਂਦੇ ਰਹਿੰਦੇ ਨੇ। ਪਰ ਐਵੇਂ ਲੱਗਦਾ ਜਿਹਾ ਹੁੰਦਾ ਹੁਣ ਤਾਂ ਜਿਵੇਂ ਅੱਗੇ ਨਾਲੋਂ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਇੱਥੇ ਪਤਾ ਨਹੀਂ ਕੀ ਬੀਬੀ ਦੀ ਕੋਈ ਗੱਲਬਾਤ ਚੱਲੀ ਜਾਂਦੀ ਸੀਗੀ, ਕੀ ਗੱਲਬਾਤ ਸੁਣਾਈ ਜਾਂਦੇ ਸੀਗੇ। ਸਮਰੀਤ ਵਰਗੇ ਵੀ ਆ ਕੇ ਹੈ ਨਾ ਹੱਥ ਨਹੀਂ ਆਉਂਦੀਆਂ, ਕਿਉਂਕਿ ਇੱਥੇ ਵੀ ਮੈਂ ਸੈਲਫ ਸਟੈਂਡ ਲਾ ਲਿਆ ਸੀਗਾ ਅਤੇ ਉੱਤੇ ਫੋਨ ਰੱਖ ਕੇ ਮੈਂ ਚੱਲ ਵੀਡੀਓ ਵੀ ਬਣਾ ਲੈਂਦੇ ਹਾਂ। ਫਿਰ ਜੇ ਇਕੱਲੇ ਜਾਣੇ ਤੋਂ ਫਿਰ ਵੀਡੀਓ ਬਣਦੀ ਨਹੀਂ ਹੈਗੀ ਗੀ, ਆਪਣੀ ਜਮਾਂ ਛੋਟੀ ਰਹਿ ਜਾਂਦੀ ਹੈ, ਬਲੌਗ ਆਪਣਾ ਛੋਟਾ ਰਹਿ ਜਾਂਦਾ ਹੈਗਾ। ਤਾਂ ਕਰਕੇ ਫਿਰ ਆਪਾਂ ਸਟੈਂਡ ਦੇ ਉੱਤੇ ਜਿਹੜਾ ਫੋਨ ਰੱਖ ਲਿਆ ਸੀਗਾ ਅਤੇ ਨਾਲੇ ਆਪਦੇ ਕੱਪੜੇ ਧੋਈ ਗਏ, ਚਲੋ ਸੁੱਕਣੇ ਪਾਈ ਗਏ, ਨਾਲੇ ਆਪਣਾ ਜਿਹੜਾ ਬਲੌਗ ਬਣੇਗਾ। ਇੱਥੇ ਮੈਂ ਕਰੀ ਜਾਂਦੀ ਸੀ, ਮੈਂ ਕਿ ਗਰਮੀ ਨਾਲ ਬੁਰਾ ਹਾਲ, ਕੱਲ੍ਹ ਤਾਂ ਤੋਬਾ ਤੋਬਾ ਹੀ ਕਰਾ ਰੱਖੀ ਸੀ ਗਰਮੀ ਨੇ।
ਹੁਣ ਰਹਿ ਗਿਆ ਰੋਣਾ। ਇੱਧਰ ਦੇਖੋ, ਇੱਧਰ ਕੈਮਰਾਮੈਨ ਫੋਕਸ ਕਰੋ।
ਦਿਖਾ ਦੇ, ਫਲੈਸ਼ ਵਧਾ ਪਹਿਲਾਂ, ਉਹ ਵੀ ਚੱਕ ਲਿਆ।
ਮੰਮਾ ਜੀ।
ਲਓ ਜੀ, ਕੱਪੜਿਆਂ ਦਾ ਤੇ ਝਾੜੂ ਪੋਚੇ ਦਾ ਕੰਮ ਨਿਬੇੜ ਕੇ ਗੋਹੇ ਕੂੜੇ ਦਾ ਵੀ ਕੰਮ ਨਿਬੇੜ ਤੇ, ਕਿਉਂਕਿ ਤੜਕੇ ਬਹੁਤ ਔਖਾ ਹੋ ਜਾਂਦਾ ਹੁਣ ਉਹਨਾਂ ਨੂੰ ਮੁੜ ਕੇ ਵਿਚਾਰਿਆਂ ਨੂੰ ਇਕੱਲਿਆਂ ਨੂੰ ਕਰਨਾ ਪਿਆ ਹਨਾ। ਤੇ ਵੇਖੀ ਜਾਊਗੀ, ਜੇ ਤਾਂ ਕੋਈ ਆ ਗਿਆ ਤਾਂ ਠੀਕ ਹੈ, ਨਹੀਂ ਹੋਰ ਸਦੇਹਾ ਉੱਠ ਕੇ ਸਿੱਟ ਜਾਂਗੇ ਹਨਾ, ਸੁੰਬਰ ਸੂਰ ਦਾਂਗੇ। ਜਦੋਂ ਸਾਰਾ ਵਿਹੜਾ ਸੁੰਬਰਦੇ ਆ ਤਾਂ ਫਿਰ ਪਸ਼ੂਆਂ ਥੱਲੇ ਵੀ ਸੁੰਬਰ ਜਾਂਗੇ। ਹੁਣ ਵੀ ਸਾਰਾ ਸੁੰਬਰ ਕੇ ਸੱਟ ਤਾ। ਤੇ ਖੁਰਨਿਆਂ ਵਾਲਾ ਜਿਹੜਾ ਤੜਕੇ ਆਪਾਂ ਪੱਠੇ ਪਾਉਣੇ ਆ ਪਸ਼ੂਆਂ ਨੂੰ ਅੰਦਰੋਂ, ਜਦੋਂ ਖਾਂਦੇ ਨੇ ਸੁੱਕੇ ਪਏ ਦੀ ਆਪਾਂ ਪਾ ਦਿੰਦੇ ਧੂਈ। ਉਹ ਗਏ ਹੋਏ ਆ ਖੇਤ, ਦੇਖਿਆ ਕਿੰਨੇ ਘੋੜੇ ਜਿਹੇ ਉੱਡੇ ਫਿਰਦੇ ਆ।
ਇੱਥੇ ਹਮ
ਓ ਠੀਕ ਆ, ਗਰਮੀ
ਗਰਮੀ ਹੈ ਨਾ ਬਹੁਤ ਹੀ ਜ਼ਿਆਦਾ।
ਬੁਰਾ ਹਾਲ।
ਕੱਲ ਨੂੰ ਥੋੜਾ ਥੋੜਾ ਮੌਸਮ ਤਾਂ ਸੀਗਾ, ਪਰ ਨਾਲੇ ਮੰਮਾ ਨੂੰ ਮੇਰੇ ਫਰੈਂਡਸ ਕਹਿੰਦੇ ਆ ਵੀ ਅੱਜ ਮੀਂਹ ਦਾ ਮੌਸਮ ਹੋਇਆ ਪਿਆ।
ਜੇ ਤੇਰੇ ਫਰੈਂਡ ਕਹਿੰਦੀ ਹਾਂ ਤਾਂ ਫਿਰ ਕੀ ਤਾਂ ਆ ਰਹੀ ਕਹਿੰਦੀ ਦਲਜੀਤ ਕਹਿੰਦਾ
ਕਹਿੰਦੇ ਆ, ਨਹੀਂ ਕਹਿੰਦੇ ਆ ਦਲਜੀਤ। ਹਾਂ,
ਫਿਰ ਆ ਜਾਊਗਾ ਜੇ ਕਹਿੰਦੇ ਆ ਤਾਂ ਪਤਾ ਹੋਊਗਾ ਉਹਨਾਂ ਨੂੰ ਮੀਂਹ ਦਾ।
ਆਏ ਨਹੀਂ ਵੀ ਹੁੰਦਾ ਵੀ ਕਹਿ ਦਾਦਾ ਫਿਰ ਆਊਗਾ, ਐ ਨਹੀਂ ਹੁੰਦਾ ਨਾ, ਉਹਦੇ ਆਮ, ਆਪਦੀ ਮਰਜ਼ੀ ਹੁੰਦੀ ਹੈ ਰੱਬ ਦੀ।
ਮਰਜ਼ੀ ਆ ਮਹੀਨਾ ਤਾਂ ਰੰਗ ਦਿਖਾਊਗੀ ਭਾਦੋ ਆਪਦੀ, ਜ਼ਿਆਦਾ ਗਰਮੀ ਦਾ ਤਾਂ ਇੱਕ ਮਹੀਨਾ ਬਸ।
ਹੂੰ
ਮੈਂ ਕਿਹਾ ਚਲ ਇੰਨਾ ਕੁ ਤਾਂ ਨਿਬੇੜ ਦਈਏ, ਅੱਜ ਗੁਰਦੁਆਰਾ ਸਾਹਿਬ ਨਹੀਂ ਜਾਇਆ ਗਿਆ ਗਾ।
ਅੱਜ ਇੱਕ ਦਿਨ ਨਾ ਜਾਇਓ।
ਹਜੇ ਕੱਪੜਿਆਂ ਦਾ ਏਡਾ ਢੇਰ ਲੱਗਿਆ ਪਿਆ, ਹਜੇ ਤੁਹਾਡੇ ਤਾਂ ਬੀਬੀ ਨੂੰ ਫੜਾਏ, ਮੈਂ ਕਿਹਾ ਤੈਂ ਮਾਰਦੇ ਚੱਲ, ਜਿਹੜੇ ਪ੍ਰੈਸ ਕਰਨ ਵਾਲੇ ਆ, ਮੰਜਾ ਭਰਿਆ ਪਿਆ। ਕੀ ਕਰਦੇ ਨੇ ਕੱਦੂ। ਹੁਣ ਦਾ ਕੰਮ ਨਿਬੜ ਗਿਆ, ਬਾਕੀ ਦੇਖੀ ਜਾਊਗੀ। ਕੀ ਆ
ਮੰਮਾ, ਇਹਦੇ ਵਿੱਚ ਕੋਈ ਰਹਿੰਦਾ ਵੀ ਆ?
ਖੜ ਗਿਆ ਤੇਰੇ ਡੈਡੀ ਨੂੰ ਫੋਨ ਲਾ ਪੁੱਤ।
ਇਹਦੇ ਵਿੱਚ ਕੋਈ ਨਹੀਂ ਰਹਿੰਦਾ ਨਾ।
ਲਓ ਵੀ ਚੌਲੇ ਹੀ ਚੌਲੇ ਲਿਆਂਦੇ,
ਇੰਨੇ
ਹਾਏ,
ਗਿਣਤੀ ਦੇ ਚੌਲੇ ਚਾਰ ਹੀ ਤੇ ਆ, ਥੋੜੇ ਆ ਕਹ ਨਵੂ ਜੋਗੀ ਸਬਜ਼ੀ ਬਣ ਜੂਗੀ।
ਬਾਲ ਬਾਲ ਆ ਡੈਡੀ, ਬਾਲ ਆਏ ਤਾਂ ਘੱਟ ਲਿਆਂਦਾ ਨਾ।
ਚੱਲ ਖਾਣੇ ਨਹੀਂ, ਖਾਣੇ ਨਹੀਂ, ਖਾਣੇ ਨਹੀਂ ਸਬਜ਼ੀ ਆ।
ਸਬਜ਼ੀ ਕੀ ਬਣੀ ਆ?
ਹੂੰ
ਸਬਜ਼ੀ ਕੀ ਬਣੀ ਆ?
ਸਬਜ਼ੀ ਕੱਦੂ
ਹਾਂ ਯਾਰ, ਸਾਡੇ ਵੀ ਕੋਈ ਫੇਵਰਟ ਬਣਾ ਦਿਓ ਆਲੂਆਂ ਦੀ।
ਤੇ ਤੁਹਾਡੀ ਫੇਵਰੇਟ ਹੀ ਉਹਦੇ ਕਿਵੇਂ ਟੱਪਦਾ ਸੀਗਾ ਕੱਦੂ। ਇੱਕ ਭੈਣ ਕਹੀ ਜਾਂਦੀ ਸੀਗੀ, ਕਹਿੰਦੇ ਹੁਣ ਤੁਸੀਂ ਦੋਨੋਂ ਬੈੱਡਾਂ ਦੀਆਂ ਚਾਦਰਾਂ ਸੇਮ ਕਰ ਦਿਓ। ਲਿਆਉਣ ਵਾਲੀਆਂ ਭੈਣੇ ਸੇਮ ਹੈ ਨਹੀਂ ਗੀਆਂ, ਇਹ ਅੱਡ ਅੱਡ ਜਿਹੀਆਂ ਹੀ ਆ ਬਸ। ਐਤਕੀ ਮੈਂ ਤੋਂ ਅੱਗੇ ਮੈਂ ਜੂਨ 'ਚ ਚਾਦਰਾਂ ਦੀ ਸ਼ਾਪਿੰਗ ਵਗੈਰਾ ਕਰ ਲੈਂਦੀ ਸੀ ਵੀ ਮੈਂ ਲੈ ਕੇ ਆਉਂਦੀ ਹੁੰਦੀ ਸੀਗੀ ਚਾਦਰਾਂ, ਮੰਮੀ ਨੂੰ ਕਹਦੇ ਆਉਂਦੇ ਆ ਤੇ ਬੈੱਡ ਸ਼ੀਟ ਵਿਛਾਉਣੇ ਆ, ਤੇ ਐਤਕੀ ਬਸ ਲੈ ਕੇ ਨਹੀਂ ਆਉਂਦੇ ਮੰਮਾ। ਐਤਕੀ ਇੱਕ ਵੀ ਬੈੱਡ ਸ਼ੀਟ ਨਹੀਂ ਮੈਂ ਲੈ ਕੇ ਆਉਂਦੀ, ਬਸ ਜਿਹੜੀਆਂ ਪਿਛਲੇ ਸਾਲ ਲਿਆਂਦੀਆਂ ਸੀ ਨਾ ਉਹੀ ਚੱਲੀ ਜਾਂਦੀਆਂ ਹਨਾ। ਤੇ ਸ਼ਾਮ ਦੇ ਮੈਨੂੰ ਕੱਪੜੇ ਘੱਟ ਲੱਗੇ ਤੇ ਮੈਂ ਕਿਹਾ ਚੱਲ ਧੋ ਦਾ ਲਿਆ ਪੁੱਤ, ਸਰਾਣੇ ਫੜਾ ਕਰਾ ਮੈਨੂੰ, ਫੜਾ ਜਲਦੀ, ਫਿਰ ਰੋਟੀ ਬਣਾਉਣੀ ਐ। ਓਹੋ ਗਰਮੀ ਨੂੰ ਪੱਟੇ ਗਏ। ਸਾਰਾ ਸਮਾਨ ਖਿਲਾਰਤਾ ਹਜੇ ਸਾਰੇ ਇਹ ਆ ਹੈਂਗਰ ਹੁੰਗਰ ਪਰਦੇ ਪੁਰਦੇ ਸਾਰੇ ਟੰਗਣ ਵਾਲੇ ਪਏ ਹੈਗੇ। ਮੇਰਾ ਵੀ ਜੀ ਕਰਦਾ ਹੁੰਦਾ ਸੋਹਣੀਆਂ ਜਿਹੀਆਂ ਹੋਣ ਲਾਈਟ ਜਿਹੇ ਕਲਰ ਦੀਆਂ। ਗੱਲ ਕਰ ਹਜੇ ਬੱਚੇ ਛੋਟੇ ਆ ਹਨਾ, ਇਹ ਖਰਾਬ ਖਰੂਬ ਕਰ ਦਿੰਦੇ ਨੇ, ਤਾਂ ਕਰਕੇ ਨਾ ਇਹ ਮਾੜੇ ਜਿਹੇ ਫਿਰ ਡਾਰਕ ਹੀ ਲੈ ਆਈ ਦੀ ਹੈ।
ਕੀ?
ਚਾਦਰਾਂ ਲਿਆਵਾਂਗੇ, ਸੋਹਣੀ ਲੱਗਦੀ ਹੈ ਫਿਰ, ਨਵਾਂ ਸੋਹਣਾ ਰੂਮ ਬਣ ਗਿਆ ਤੇ ਫਿਰ ਬੈੱਡ ਸ਼ੀਟ ਵੀ ਭੈਣ ਨੇ ਸਹੀ ਕਿਹਾ ਸੋਹਣੀਆਂ ਹੋਣੀਆਂ ਚਾਹੀਦੀਆਂ ਹਨਾ। ਇੱਕ ਸਿੰਗਲ ਬੈੱਡ ਦੀ ਲਿਆਵਾਂਗੇ, ਇੱਕ ਡਬਲ ਬੈੱਡ ਦੀ ਲਿਆਵਾਂਗੇ, ਲਿਆ ਦਾਂਗੇ ਸਾਰਾ।
ਇੱਕ ਤੁਹਾਡੀ ਲਿਆਏ।
ਸਾਡਾ ਚਲੋ ਰੋਟੀ ਪਾਓ। ਲਓ ਜੀ, ਅੱਜ ਬਣੀ ਆ ਸਬਜ਼ੀ ਕੱਦੂ। ਪਹਿਲਾਂ ਵੀ ਆਪਾਂ ਦੱਸ ਕੇ ਹਟੇ ਆ, ਵਧੀਆ ਘਰ ਦਾ ਕੱਦੂ ਸੀਗਾ, ਘੁਲੀ ਪਈ ਆ ਸਬਜ਼ੀ। ਪਹਿਲਾਂ ਫੜਾਈ ਹੈ ਬੀਬੀ ਨੂੰ। ਤੇ ਹੁਣ ਤਾਂ ਮੈਂ ਸਾਰੇ ਪਹਿਲਾਂ ਕੱਪੜੇ ਕੁੱਪੜੇ ਸੈੱਟ ਕਰਕੇ ਆਈ, ਬੈੱਡ ਸ਼ੀਟ ਵਗੈਰਾ ਵਿਛਾ ਕੇ, ਕੱਲ੍ਹ ਦੇ ਜਿੰਨੇ ਧੋਤੇ ਸੀਗੇ ਰਾਤ ਆ ਕੇ ਮੈਂ ਤੇ ਸਾਰੇ ਪ੍ਰੈਸ ਕਰਨ ਵਾਲੇ ਸੀਗੇ, ਫਿਰ ਉਹਨਾਂ ਤੇ ਲੱਗਿਆ ਪੂਰਾ ਟਾਈਮ। ਸਾਰੇ ਥਾਂ ਥਾਂ ਜਿਹੜੇ ਸਾਂਭ ਕੇ ਆਈ ਆ, ਮੰਜੇ ਆ ਜਿਹੜੇ ਵਿਹਲੇ ਕੀਤੇ ਹੈਗੇ। ਹੁਣ ਹੁਣ ਜਿਹੜੇ ਅੱਜ ਧੋਤੇ ਉਹ ਸਾਰੇ ਪਏ ਆ ਤਾਰ ਤੇ। ਬਸ ਆਈਂ ਹੈ ਜਿਹੜਾ ਹਨਾ ਕੰਮ ਕਾਰ ਹੈ, ਚੱਲੀ ਜਾਂਦੇ ਰਹਿੰਦੇ। ਹੁੰਦੇ ਤਾਂ ਕੰਮ ਡੇਲੀ ਸੇਮ ਹੀ ਹੁੰਦੇ, ਜਿਵੇਂ ਕਹਿੰਦੇ ਹੋਣਗੇ ਆਪਾਂ ਡੇਲੀ ਸ਼ਾਮ ਦਾ ਬਲੌਗ ਹੀ ਬਣਦਾ, ਫਿਰ ਸੁਬਾਹ ਕੀ ਕਰੀਏ, ਟਾਈਮ ਨਹੀਂ ਹੁੰਦਾ ਹੈਗਾ ਹਨਾ। ਪਰ ਐਵੇਂ ਹੁੰਦਾ ਵੀ ਗੱਲਾਂ ਬਾਤਾਂ ਆਪਣੀਆਂ ਰੋਜ਼ ਹੀ ਚੇਂਜ ਹੋ ਜਾਂਦੀਆਂ, ਕੰਮ ਤਾਂ ਕੰਮ ਕਾਰ ਤਾਂ ਉਹੀ ਹੁੰਦੇ ਆਪਣੇ, ਪਰ ਗੱਲਾਂ ਨਹੀਂ ਸੇਮ ਹੁੰਦੀਆਂ ਜਿਵੇਂ ਆਪਾਂ ਕਹੀਏ। ਤੇ ਵੈਸੇ ਵਧੀਆ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਆਉਂਦੇ ਹੁੰਦੇ ਆ ਭੈਣ ਭਰਾਵਾਂ ਦੇ ਹਨਾ ਕਿ ਬਲੌਗ ਬਹੁਤ ਸੋਹਣੇ ਹੁੰਦੇ। ਜਿਵੇਂ ਅੱਜ ਭੈਣ ਆਪਣੇ ਨਾਲ ਨਿਊ ਸਬਸਕ੍ਰਾਈਬਰ ਜੁੜੇ ਨੇ, ਕੱਲ੍ਹ ਵਾਲੇ ਬਲੌਗ ਤੇ ਕਮੈਂਟ ਆਇਆ ਸੀ ਨਾ ਕਿ ਅਸੀਂ ਜੈਤੋ ਤੋਂ ਆ ਤੇ ਫਸਟ ਟਾਈਮ ਅਸੀਂ ਤੁਹਾਡਾ ਬਲੌਗ ਦੇਖਿਆ, ਸਾਨੂੰ ਬਹੁਤ ਵਧੀਆ ਲੱਗਿਆ। Thank you so much ਭੈਣੇ ਹਨਾ, ਇੱਦਾਂ ਹੀ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਆਓ ਜੀ, ਆਪਾਂ ਫੜਾ ਦਈਏ ਰੋਟੀ ਬੀਬੀ ਨੂੰ। ਲਿਓ। ਹਮ ਪੁਰਾਣੀ ਪੱਤਾ ਵੀ ਨਹੀਂ ਹਿਲਾਉਂਦਾ ਰੱਬ ਪੱਤਾ। ਉਹਦੇ ਭੁੱਖ ਲੱਗੀ ਸੀ, ਭੱਜ ਕੇ ਖਾਣ। ਅੱਜ ਕਹਿੰਦੀਆਂ ਉਹ ਕੱਦੂ, ਮੈਂ ਉਹਦੇ ਪੁੱਛਿਆ ਹੀ ਨਹੀਂ
ਹੂੰ
ਸਬਜ਼ੀ ਕਾਹਦੀ ਹੈ, ਕਹਿੰਦੀਆਂ ਮੈਂ ਕਿਹਾ ਕੱਦੂ।
ਹਾਂ।
ਕਹਿੰਦੀਆਂ ਓਹੋ, ਮੈਂ ਕਿਹਾ ਉਹਦੇ ਪੁੱਛਿਆ ਹੀ ਨਹੀਂ ਜਿੱਦੇ ਰਾਤ ਨੂੰ ਲੇਟ ਖਾਧੀ ਹੈ ਵੀ ਸਬਜ਼ੀ ਕਾਹਦੀ ਹੈ, ਉਹਦੇ ਤਰਦਾ ਹੀ ਗਿਆ। ਮੈਂ ਕਿਹਾ
ਨਹੀਂ ਹੈ। ਆਲੂ ਆ
ਅੱਜ ਤੂੰ ਹੀ ਆਈ ਹੈ, ਤੂੰ ਆਈ ਜਾਂਦਾ ਅੱਜ ਇੱਧਰ ਹੈਂ।
ਕੱਦੂ ਤਾਂ ਨਿਭ ਗਏ ਲੋਕ। ਤੇ ਭੂਆ ਦੀ ਅੱਸੀ ਰੁਪਏ ਕਿਲੋ ਕੱਦੂ ਸਾਡੇ ਇੱਥੇ, ਤੇ ਜਿਹੜੇ ਆਪਣੇ ਪਸੰਦ ਨਹੀਂ।
ਹੂੰ
ਐਸੀ ਹੋਰ ਤਾਂ ਸਬਜ਼ੀ ਹੁਣ ਬਾਹਰ ਪੱਟੀ ਗਈ ਖੇਤਾਂ ਚ।
ਸੁੱਕੀ ਸਬਜ਼ੀ ਖਾਣ ਨੂੰ ਤਾਂ ਹੁਣ ਜਮਾ ਜੀ ਨਹੀਂ ਕਰਦਾ ਹੁੰਦਾ।
ਅਸੀਂ ਨਿੱਕੀ ਨਿੱਕੀ ਬੈਂਗਣੀਆਂ ਲਿਆਂਦੀਆਂ ਸੱਠ ਰੁਪਏ ਕਿਲੋ।
ਹੂੰ ਝੋਨੇ ਲੱਗ ਗਏ ਸਬਜ਼ੀਆਂ ਸਾਰੀਆਂ ਹੁਣ ਪੱਟੀਆਂ ਗਈਆਂ। ਹਾਂਜੀ, ਟਾਈਮ ਹੋ ਗਿਆ ਨੌ ਦਾ ਤੇ ਆਪਾਂ ਆਪਣੇ ਕੰਮ ਕਰ ਜਿਹੜੇ ਸਾਰੇ ਨਿਬੇੜ ਲਏ, ਫ੍ਰੀ ਹੋ ਗਏ ਆਂਗੇ। ਤੇ ਅੱਜ ਤਾਂ ਸਮਰੀਤ ਵਰਗੀਆਂ ਵੀ ਇੱਥੇ ਬੈਠੀਆਂ ਨੇ, ਪਹਿਲਾਂ ਤਾਂ ਬੈਠੀਆਂ ਸੀਗੀਆਂ, ਹੁਣ ਉੱਧਰ ਦੇਖੀ ਜਾਂਦੇ ਆ ਮੈਚ ਆਪਣੇ ਪੀਸ਼ੇ ਦਾ, ਬਾਹਰ ਗਿਆ ਹੋਇਆ ਹਨਾ, ਉੱਥੇ ਖੇਡਦਾ ਕਬੱਡੀ ਮੈਚ ਦੇ ਥੋੜ੍ਹੇ ਜਿਹੇ, ਪਤਾ ਨਹੀਂ ਕਿਵੇਂ ਜੇ ਬੜੀ ਸ਼ੌਕੀਨ ਆ, ਆਪਦੇ ਡੈਡੀ ਨਾਲ ਬੈਠ ਕੇ ਪਹਿਲਾਂ ਫੋਨ 'ਤੇ ਵੀ ਜ਼ਿਆਦਾ ਦੇਖਦੀਆਂ ਸੀ, ਹੁਣ ਟੀ ਵੀ ਦੇਖੀ ਜਾਂਦੇ, ਐਲ ਸੀ ਡੀ ਲਾਈ ਬੈਠੇ ਆ ਅਤੇ ਉੱਥੇ ਦੇਖੀ ਜਾਂਦੀਆਂ ਗੀਆਂ। ਇੱਥੋਂ ਭੱਜ ਗਈਆਂ, ਮੈਂ ਇਕੱਲੀ ਬੈਠੀ ਸੀ, ਪਹਿਲਾਂ ਬੈਠੇ ਆਪਦੇ ਸਕੂਲ ਦਾ ਕੰਮ ਕਰੀ ਜਾਂਦੀਆਂ ਸੀਗੀਆਂ।
ਤੇ ਲਓ ਜੀ, ਹੁਣ ਆਪਾਂ ਫਿਰ ਇਸ ਦੇ ਨਾਲ ਹੀ ਆਪਣੇ ਬਲੌਗ the and ਕਰਦੇ ਹਾਂ ਨਾ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜੋ ਵੀ ਭੈਣ ਭਰਾ ਨਵੇਂ ਆਉਂਦੇ ਆ ਹਨਾ ਚੈਨਲ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਬੈਲ ਆਈਕਨ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਤੁਸੀਂ ਬਲੌਗ ਹੈ ਇੰਜੋਏ ਕਰ ਸਕੋ।